ਲਓ ਜੀ, ਅੱਜ ਲੱਗੇ ਆਪਾਂ ਮੂਲੀਆਂ ਦੀ ਚਾਟ ਬਣਾਉਣ।
ਮਸਾਲੇ ਵਾਲੀ ਮੂਲੀ।
masale wali Muli ਜਿਹਨੂੰ ਕਹਿੰਦੇ ਨੇ, ਮਲੇਰਕੋਟਲੇ ਦੇ ਵਿੱਚ ਬਹੁਤ ਮਸ਼ਹੂਰ ਆ। ਅੱਜ ਆਪਾਂ ਤੁਹਾਨੂੰ ਘਰੇ ਬਣਾ ਕੇ ਦਿਖਾਵਾਂਗੇ। ਇਹਦੇ ਵਿੱਚ ਆਪਣੇ ਮਿਰਚ, ਨੂਣ,
ਜੀਰਾ,
ਜੀਰਾ,
ਕਾਲੀ ਮਿਰਚ,
ਕਾਲੀ ਮਿਰਚ, ਚਾਟ ਮਸਾਲਾ, ਧਨੀਆ ਪਾਊਡਰ ਤੇ ਕਾਲਾ ਨੂਣ।
ਚਾਟ ਮਸਾਲਾ, ਕਾਲਾ।
ਇੱਧਰ ਆਪਣੀਆਂ ਮੂਲੀਆਂ ਨੇਗੀਆਂ ਤੇ ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰਕੇ ਦਿਖਾਉਂਦੇ ਹਾਂ ਜੀ।
ਇਹਨਾਂ ਨੂੰ ਹੁਣ ਆਪਾਂ ਤਿਆਰ ਕਰ
ਇਹ ਆ ਜੀ ਆਪਣੇ ਖੱਟੀ ਇਮਲੀ ਦੀ ਚਟਣੀ। ਲਓ ਜੀ, ਆਪਾਂ ਹੁਣ ਮੂਲੀਆਂ ਤਿਆਰ ਕਰਨ ਲੱਗੇ ਹਾਂ ਜੀ। ਮੂਲੀਆਂ ਦਾ ਛਿਲਕਾ ਆਪਾਂ ਇਸ ਤਰੀਕੇ ਨਾਲ ਉਤਾਰ ਲਵਾਂਗੇ। ਇਸ ਤੋਂ ਬਾਅਦ ਇਸ ਦੇ ਲੰਬੇ ਲੰਬੀਆਂ ਕਤਲੀਆਂ ਕਰਾਂਗੇ ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਫਿਰ ਵੀ ਉਹ ਕਿਵੇਂ ਕਰਾਂਗੇ ਆਪਾਂ। ਚਾਰ ਪੀਸ ਕਰ ਲਾਂਗੇ। ਜਿਹੜਾ ਆਪਾਂ ਨੇ ਮਸਾਲਾ ਸਾਰਾ ਤਿਆਰ ਕੀਤਾ ਹੋਇਆ ਸੀਗਾ, ਉਸ ਨੂੰ ਇਸ ਦੇ ਵਿੱਚ ਪਾ ਦਿਆਂਗੇ ਆਪਾਂ। ਇਸ ਨੂੰ ਚੰਗੀ ਤਰ੍ਹਾਂ ਰਲਾ ਕੇ ਆਪਾਂ ਇਹਦੀ ਚਾਟ ਤਿਆਰ ਕਰ ਲਾਂਗੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਇਸ ਦੇ ਵਿੱਚ ਚਟਨੀ 'ਚ ਲਵੇੜ ਲਵੇੜ ਕੇ ਦੁਬਾਰਾ ਬਾਹਰ ਕੱਢ ਕੇ ਇੱਧਰ ਰੱਖ ਦਿਆਂਗੇ ਤੇ ਇਹ ਤਿਆਰ ਨੇ। ਤੁਸੀਂ ਵੀ ਬਣਾ ਕੇ ਖਾ ਕੇ ਦੇਖਿਓ, ਇਹ ਬਹੁਤ ਟੇਸਟੀ ਲੱਗਦੀ ਆ।
ਲਓ।
ਜੇ ਤੁਹਾਨੂੰ ਚਟਨੀ ਘੱਟ ਲੱਗਦੀ ਆ ਤਾਂ ਇਸ ਦੇ ਵਿੱਚ ਐਵੇਂ ਭਿਉਂ ਕੇ ਵੀ ਤੁਸੀਂ ਖਾ ਸਕਦੇ ਹੋ ਤੇ ਬਣਾ ਕੇ ਤੁਸੀਂ ਖਾ ਕੇ ਦੱਸਿਓ ਵੀ ਕਿਹੋ ਜਿਹੀ ਲੱਗੀ ਆ।
ਕਮੈਂਟ ਕਰਕੇ।
ਕਮੈਂਟ ਕਰਕੇ ਦੱਸਿਓ ਜੀ। ਬਾਏ।